ਖੰਨਾ ਦੇ ਵਿੱਚ ਘੁਲਾਲ Toll Plaza ਤੇ ਫਾਇਰਿੰਗ ਕਰਨ ਵਾਲੇ ਕਾਬੂ ਕੀਤੇ ਗਏ ਨੇ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਰਿਵਾਲਵਰ ਤੇ ਦੋ ਦੇਸੀ ਕੱਟੇ ਵੀ ਬਰਾਮਦ ਕੀਤੇ ਗਏ ਨੇ। ਪੰਜ ਬਦਮਾਸ਼ਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਿੰਨ ਹੋਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਖੰਨਾ ਦੇ ਵਿੱਚ ਘੁਲਾਲ Toll Plaza ਹੈ, ਜਿੱਥੇ ਫਾਇਰਿੰਗ ਕੀਤੀ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਰਿਵਾਲਵਰ ਤੇ ਦੋ ਦੇਸੀ ਕੱਟੇ ਵੀ ਦੱਸਿਆ ਜਾ ਰਿਹਾ ਕਿ ਬਰਾਮਦ ਕੀਤੇ ਗਏ ਨੇ। ਪੰਜ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦੋ ਨੂੰ ਅਜੇ ਦੋ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਿੰਨ ਮੁਲਜ਼ਮ ਅਜੇ ਵੀ ਫਰਾਰ ਨੇ, ਤਾਂ ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ।
ਗਿਆਰਾਂ ਤਰੀਕ ਨੂੰ ਮੁਕੱਦਮਾ ਦਰਜ ਕੀਤਾ ਸੀ ਅਸੀਂ। ਇਹ ਮੁਕੱਦਮੇ ਦੇ ਵਿੱਚ ਜਿਹੜਾ ਟੋਲ ਪਲਾਜ਼ੇ ਤੇ ਮੈਨੇਜਰ ਸੀ ਯਾਦਵਿੰਦਰ, ਉਹਨੂੰ ਪੰਜ ਅਨਨੋਨ ਬੰਦੇ ਆਏ ਸੀ ਤੇ ਉਹਦੇ ਸੱਟਾਂ ਮਾਰੀਆਂ, ਉਹਨੂੰ ਕੁੱਟਮਾਰ ਕੀਤੀ ਸੀਗੀ ਤੇ ਜਾਂਦੇ ਹੋਏ ਉਹਦਾ ਜਿਹੜਾ ਰਿਵਾਲਵਰ ਸੀਗਾ ਉਹ ਵੀ ਲੈ ਗਏ ਸੀ ਖੋਹ ਕੇ, ਜਿਹੜਾ ਉਹਦਾ ਲਾਇਸੈਂਸੀ ਸੀ। ਉਹਦੇ ਵਿੱਚ ਇਹਨਾਂ ਨੇ ਫਾਇਰ ਵੀ ਕੀਤਾ ਸੀ। ਗੋਲਾਬਾਰੀ ਫਾਇਰਿੰਗ ਹੋਣ ਕਰਕੇ ਥੋੜ੍ਹਾ ਸੈਂਸੇਸ਼ਨਲ ਕ੍ਰਾਈਮ ਬਣ ਗਿਆ ਸੀ। ਇਸ ਲਈ ਇਮੀਡੀਏਟ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਉਹਨਾਂ ਦੀ ਹਦਾਇਤ 'ਤੇ ਇਹਨਾਂ ਮਾੜੇ ਲੋਕਾਂ ਨੂੰ ਲੱਭਣ ਵਾਸਤੇ ਫਿਰ ਇੱਕ ਸਿੱਟ ਬਣਾਈ, ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਇਹਦੀ ਲੀਡ ਲਈ ਸੀਸੀਟੀਵੀ ਵਗੈਰਾ ਤੋਂ, ਫਿਰ ਇਹ ਬੰਦੇ ਆਇਡੈਂਟੀਫਾਈ ਕੀਤੇ। ਆਇਡੈਂਟੀਫਾਈ ਕਰਨ ਤੋਂ ਬਾਅਦ ਫਿਰ ਪ੍ਰੋਪਰ ਪੁਲਿਸ ਪਾਰਟੀਆਂ ਨੇ ਰੇਡ ਕੀਤਾ ਤੇ ਇਹਦੀ ਤਫਤੀਸ਼ ਦੇ ਦੌਰਾਨ ਫਿਰ ਅਸੀਂ ਦੋ ਜਿਹੜੇ ਮੁਲਜ਼ਮ ਹੈ ਉਹ ਅਰੈਸਟ ਕੀਤੇ ਨੇ।
ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਬਰਨਾਲਾ ਦੀ। ਬਰਨਾਲਾ ਦੇ ਵਿੱਚ ਰਿਸ਼ਤੇ ਤਾਰ-ਤਾਰ ਹੋਏ ਨੇ। ਪੰਜਾਹ ਸਾਲਾ ਵਿਅਕਤੀ ਨੇ ਇੱਕ ਸੱਤ ਸਾਲਾ ਮਾਸੂਮ ਦੇ ਨਾਲ ਬਲਾਤਕਾਰ ਕੀਤਾ ਹੈ। ਪੀੜਿਤ ਲੜਕੀ ਦਾ ਇਹ ਮੁਲਜ਼ਮ ਜੋ ਹੈ ਰਿਸ਼ਤੇਦਾਰ ਦੱਸਿਆ ਜਾ ਰਿਹਾ। ਤਾਂ ਘਟਨਾ ਸਮੇਂ ਘਰ ਦੇ ਵਿੱਚ ਬੱਚੀ ਇਕੱਲੀ ਸੀ। ਤਾਂ ਮੌਕੇ ਤੋਂ ਦੱਸ ਦਈਏ ਕਿ ਇਹ ਮੁਲਜ਼ਮ ਫਰਾਰ ਹੋ ਗਿਆ ਹੈ। ਤਾਂ ਪੁਲਿਸ ਨੇ ਮੁਲਜ਼ਮ ਤੇ ਮਾਮਲਾ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਬਰਨਾਲਾ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸੱਤ ਸਾਲਾ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ ਹੈ। ਉਸ ਦਾ ਹੀ ਰਿਸ਼ਤੇਦਾਰ ਜੋ ਹੈ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਪੰਜਾਹ ਸਾਲ ਹੈ, ਇਸ ਦੇ ਵੱਲੋਂ ਇਸ ਘਿਨੌਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜੋ ਇਹ ਮੁਲਜ਼ਮ ਹੈ ਇਹ ਫਰਾਰ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਕੋਲ ਜੀ ਕੇਸ ਆਇਆ ਸੀਗਾ, ਸੱਤ ਕੁ ਸਾਲ ਦੀ ਲੜਕੀ ਹੈ ਜਿਹਦੇ ਨਾਲ ਰੇਪ ਹੋਇਆ ਸੀ। ਅ, ਉਹਦੇ ਵਿੱਚ ਇਹ ਸੀ ਕਿ ਜੈਂਟਸ ਹੈ ਜਿਹੜਾ ਪੰਜਾਹ ਕੁ ਸਾਲ ਦਾ ਹੈ, ਉਹਨਾਂ ਦਾ ਦੂਰ ਦਾ ਕੋਈ ਰਿਸ਼ਤੇਦਾਰ ਹੈ ਜਿਨ੍ਹਾਂ ਨੇ ਇਹ ਕਾਨੂੰਨੀ ਹਰਕਤ ਕੀਤੀ ਹੈ। ਉਹ ਇਸ ਟਾਈਮ ਮੌਕੇ ਤੋਂ ਫਰਾਰ ਹੈ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਉਹਨੂੰ ਟਰੇਸ ਕਰਨ ਲਈ ਤੇ ਲੜਕੀ ਦੀ ਰਹਿ- ਜਿਹੜੀ ਪ੍ਰੋਸੀਡਿੰਗ ਸੀ ਉਹ ਸਾਰੀ ਕੰਪਲੀਟ ਹੋ ਚੁੱਕੀ ਹੈ। ਕੋਰਟ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਮੈਡੀਕਲ ਵਗੈਰਾ ਹੋ ਚੁੱਕਾ।